ਇਹ ਜਿਹੜੀ ਜ਼ਮੀਨ ਹੈ, ਇਹ ਤੁਸੀਂ ਵੇਖ ਰਹੇ ਹੋ, ਇਹ ਜ਼ਮੀਨ ਪੰਜਾਹ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਲਈ ਸੀ ਪਾਲ ਸਿੰਘ ਨੇ, ਤੇ ਨਰਮਾ ਬਹੁਤ ਹੀ ਚੰਗਾ ਸੀ। ਤੇ ਐਤਕੀ ਇਹਨੂੰ ਇਹ ਲੱਗਦਾ ਸੀ ਵੀ ਮੇਰੇ ਸਾਰੇ ਪੁਰਾਣੇ ਜਿਹੜੇ ਧੋਣੇ ਆ ਧੋਤੇ ਜਾਣਗੇ, ਤੇ ਜੋ ਵੀ ਕਰਜ਼ਾ ਪਹਿਲਾਂ ਦਾ ਦੇਣਾ ਹੈ, ਜਿਹੜੇ ਪਹਿਲਾਂ ਇਹਨਾਂ ਨੇ ਕੰਮ ਕੀਤੇ, ਚਲੋ ਬੱਚੇ ਵਿਆਹੇ, ਹੋਰ ਸਾਰਾ ਫੜ ਤੜ ਕੇ ਹੁੰਦਾ ਹੈ, ਘਰ ਬਣਾਏ, ਤੇ ਉਹ ਸਾਰਾ ਕਰਜ਼ਾ ਇਹਦੇ ਸਿਰ ਤੇ ਸੀ। ਇਹਨੇ ਪੰਜ ਛੇ ਕਿੱਲੇ ਛੇ ਕਿੱਲੇ ਵਾਹਣ ਲਿਆ ਸੀ ਠੇਕੇ ਤੇ, ਤੇ ਸਾਰਾ ਨਰਮਾ ਬੀਜਤਾ। ਤੇ ਨਰਮਾ ਬਹੁਤ ਹੀ ਸੋਹਣਾ ਸੀ, ਦਰਸ਼ਨੀ ਨਰਮਾ ਸੀ, ਰੂਹ ਖੁਸ਼ ਹੁੰਦੀ ਸੀ। ਤੇ ਪਰ ਅੱਜ ਜਿਹੜਾ ਇਹਦਾ ਨਰਮਾ ਜਮਾਂ ਹੀ ਤਬਾਹ ਹੋ ਗਿਆ, ਇਹ ਬਾਰਿਸ਼ਾਂ ਨੇ ਤਬਾਹ ਕਰਤਾ। ਤੇ ਨਰਮੇ ਦੇ ਵਿੱਚ ਅੱਜ ਪੰਜ ਮਣ ਨਰਮਾ ਵੀ ਨਿਕਲਣ ਵਾਲਾ ਹੈ ਨਹੀਂ। ਤੁਸੀਂ ਨਰਮਾ ਵੇਖ ਰਹੇ ਹੋ ਸਾਹਮਣੇ, ਕੁਝ ਵੀ ਨਹੀਂ ਰਹਿ ਗਿਆ ਨਰਮੇ 'ਚ। ਇਹ ਪੰਜ ਮਣ ਨਿਕਲਦਾ ਨਹੀਂ, ਤੇ ਖਰਚਾ ਵੀ ਬਹੁਤ ਜ਼ਿਆਦਾ ਕਰਤਾ ਨਰਮੇ ਤੇ, ਪਰ ਪੱਲੇ ਵੀ ਨਹੀਂ ਕੁਝ ਪੈਂਦਾ ਦੀਂਦਾ। ਤੇ ਬਾਕੀ ਇਹਦੇ ਜਿਹੜੇ ਹੋਰ ਵੀ ਪਿੰਡ ਦੇ ਕਿਸਾਨ ਇੱਥੇ ਪਹੁੰਚੇ ਐ, ਐਸਸੀ ਭਰਾ ਵੀ ਪਹੁੰਚੇ ਐ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹ ਬੰਦਾ ਕਿਹੋ ਜਿਹਾ, ਕਿੰਨੇ ਤੇ ਇਹਨੇ ਜ਼ਮੀਨ ਠੇਕੇ ਤੇ ਲਈ ਸੀ ਤੇ ਕਿੰਨਾ ਵਿਚਾਰੇ ਨੇ ਕਰਜ਼ਾ ਦੇਣਾ, ਤੇ ਅੱਜ ਜਿਹੜਾ ਪੱਚੀ ਹਜ਼ਾਰ ਰੁਪਈਆ ਇਹਨੇ ਕਿੱਲੇ ਤੇ ਖਰਚ ਕਰਤਾ ਇਹ ਤੋਂ ਪਹਿਲਾਂ, ਤੇ ਸਾਰਾ ਹੀ ਉਹ ਕਰਜ਼ਾ ਚੱਕ ਕੇ ਲਾਇਆ। ਹੁਣ ਮੈਨੂੰ ਦੱਸੋ ਵੀ ਇੰਨਾ ਕਰਜ਼ਾ ਚੱਕ ਕੇ ਜਿਹੜਾ ਲਾਇਆ ਤੇ ਪੰਜਾਹ ਹਜ਼ਾਰ ਠੇਕਾ ਵੀ ਭਰਨਾ, ਤੇ ਗਰੀਬ ਬੰਦਾ ਕਿੱਥੋਂ ਭਰ ਦੂ ਯਾਰ? ਗਰੀਬ ਬੰਦੇ ਦੇ ਕਿਹੜਾ ਟਰੱਕ ਚੱਲਦੇ ਆ? ਕੀ ਉਹਦਾ ਹੋਰ ਕਾਰੋਬਾਰ ਹੈ? ਉਹਨੇ ਦਾ ਵੱਧ ਤੋਂ ਵੱਧ ਦਿਹਾੜੀ ਜਾਣਾ ਹੈ ਤੇ ਜਾਂ ਜ਼ਮੀਨ ਨੂੰ ਠੇਕੇ ਤੇ ਲੈ ਲੈਣੀ ਹੈ, ਹੋਰ ਤਾਂ ਕੋਈ ਕਾਰੋਬਾਰ ਇਹਨਾਂ ਦਾ ਹੈ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਆ, ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਆ ਗੱਲ। ਹਾਂਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ ਜੀ ਤੁਹਾਡਾ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਹੈ ਜੀ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਨਰਮਾ ਠੇ- ਠੇਕੇ ਤੇ ਪੈਲੀ ਲਈ ਸੀਗੀ ਜੀ, ਤੇ ਨਰਮਾ ਬਹੁਤ ਸੋਹਣਾ ਖੜਾ ਸੀਗਾ ਜੀ।
ਹਾਂ। ਹਾਂ।
ਤੇ ਪਹਿਲਾਂ ਤਾਂ ਮਹਿੰਗੇ ਬੀਜ ਲੈ ਕੇ ਬੀਜੇ ਜੀ, ਤੇ ਸਾਰਾ ਨਰਮਾ ਤਬਾਹ ਕਰਤਾ ਮੌਸਮ ਨੇ ਜੀ।
ਹਾਂ। ਹਾਂ। ਹਾਂ।
ਪਾਣੀ ਕੱਢੀ ਦਾ ਜੀ ਮੀਂਹ ਆ ਜਾਂਦਾ, ਪਾਣੀ ਕੱਢੀ ਦਾ ਮੀਂਹ ਆ ਜਾਂਦਾ। ਹੁਣ ਪਾਣੀ ਖੜਾ ਰਿਹਾ, ਅੱਕ ਕੇ ਆਉਣੋਂ ਹਟ ਗਏ, ਖੇਤ ਆਉਂਦੇ ਆ, ਮਰਨ ਨੂੰ ਜੀ ਕਰਦਾ ਵੀ ਫਾਹ ਲੈ ਲਈਏ ਜਾਵਣ ਨਾਲ।
ਹਾਂ। ਹਾਂ।
ਠੀਕ ਹੈ ਜੀ, ਬੀ ਇੰਨੇ ਮਹਿੰਗੇ ਆ, ਰੇਹਾਂ ਸਪਰੇਆਂ ਤੁਹਾਨੂੰ ਪਤਾ ਸਪਰੇਅ ਤਿੰਨ ਤਿੰਨ ਹਜ਼ਾਰ ਦੀ, ਪੈਂਤੀ ਪੈਂਤੀ ਸੌ ਦੀ ਸਪਰੇਅ ਹੈ ਜੀ ਜਿਹੜੀ ਕੀਤੀ ਇਹਦੇ ਤੇ, ਕਿੱਲੇ ਦੀ ਜੀ, ਕਿੱਲੇ ਦੀ।
ਹਾਂ। ਕਿੱਲੇ ਦੀ, ਕਿੱਲੇ ਦੀ ਹੋ ਜਾਂਦੀ ਹੈ, ਕਿੱਲੇ ਦੀ ਹੋ ਜਾਂਦੀ।
ਤੇ ਡੀਏਪੀ ਹੈ ਜੀ, ਡੀਏਪੀ ਪਾ ਕੇ ਅਸੀਂ ਨਰਮਾ ਪਹਿਲਾਂ ਬੀਜਿਆ, ਯੂਰੀਆ ਪਾਈ, ਫਿਰ ਇਹਦੇ ਚ ਕੱਖ ਮਾਰਨ ਤੇ ਲੇਬਰ ਲੱਗੀ, ਬਹੁਤ ਮਿਹਨਤ ਕੀਤੀ ਜੀ, ਬਹੁਤ ਜ਼ਿਆਦੇ।
ਹਾਂ। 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 ਹਾਂ।
ਤੇ ਅਖੀਰ ਨੂੰ ਜਦੋਂ ਫਲ ਪੱਕਣ ਤੇ ਆਇਆ ਤੇ ਉਦੋਂ ਪੱਲੇ ਕੁਛ ਨਹੀਂ ਰਹਿ ਗਿਆ ਜੀ ਜਮਾਂ। ਹੁਣ ਤਾਂ ਨਾ ਬਸ ਕੁਛ ਦੀਦਾ ਨਹੀਂ ਅੱਗੇ ਜੀ।
ਹਾਂ। ਹਾਂ।
ਜੇ ਸਰਕਾਰਾਂ ਬਾਂਹ ਫੜਨ ਤੇ ਫੇਰ ਇੰਨਾ ਮਨ ਨਾ ਕਰੇ, ਐਡਾ ਮਨ ਔਖਾ ਨਾ ਹੋਵੇ ਵੀ ਮਾਰੀ ਜਾਈਏ ਕੁਛ ਖਾ ਕੇ।
ਹਾਂ।
ਬੜਾ ਮਨ ਦੁਖੀ ਹੁੰਦਾ ਜੀ।
ਸਰਕਾਰਾਂ ਸਰਕਾਰਾਂ ਚਲੋ ਤੁਹਾਨੂੰ ਕੋਈ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਇਆ ਕਿੱਲਾ ਦੇ ਦੇਣਗੇ, ਉਹਦੇ ਨਾਲ ਤਾਂ ਘਰ ਪੂਰਾ ਨਹੀਂ ਹੁੰਦਾ। ਫਿਰ ਕਿਵੇਂ ਕਿਵੇਂ ਕੀ ਕਹਿਣਾ ਸਰਕਾਰ ਨੂੰ ਵੀ ਸਾਨੂੰ ਇਹਦਾ ਕਿੰਨਾ ਮੁਆਵਜ਼ਾ ਦਿੱਤਾ ਜਾਵੇ?
ਸਾਹ ਜੀ ਸਾਹ ਜੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਦਾ ਕਿੱਲੇ ਦਾ ਖਰਚਾ ਆਇਆ ਜੀ,
ਖਰਚ ਆ ਗਿਆ, ਬਾਕੀ ਠੇਕਾ।
ਤੇ ਠੇਕਾ ਪੰਜਾਹ ਹਜ਼ਾਰ ਰੁਪਏ ਠੇਕਾ ਜੀ।
ਹੂੰ।
ਤੇ ਜੇ ਸਰਕਾਰ ਪੰਜ ਸੱਤ ਹਜ਼ਾਰ ਦੇ ਦੂ, ਪੰਜ ਸੱਤ ਹਜ਼ਾਰ ਨਾਲ ਤਾਂ ਖਰਚਾ ਨਹੀਂ ਮੁੜਦਾ ਜੀ।
ਨਹੀਂ ਮੁੜਦਾ।
ਠੀਕ ਹੈ, ਜਵਾਕ ਤਾਂ ਭੁੱਖੇ ਬੈਠੇ ਆ ਜੀ ਅੱਜ।
ਜਿਵੇਂ ਪਾਣੀ ਖੜਾ ਹੈ, ਉੱਤੋਂ ਮੌਸਮ ਖਰਾਬ ਹੋਈ ਜਾਂਦਾ ਹੈ, ਐ ਤਾਂ ਫਿਰ ਕਣਕ ਬੀਜਣੀ ਮੁਸ਼ਕਲ ਹੈ।
ਕਣਕ ਮੈਨੂੰ ਤਾਂ ਨਹੀਂ ਲੱਗਦਾ ਜੀ ਬੀਜੀ ਜਾਊਗੀ ਕਣਕ।
ਹੂੰ।
ਬਾਕੀ ਜੇ ਮੌਸਮ ਸਾਫ਼ ਹੁੰਦਾ ਤਾਂ ਫੇਰ ਭਾਵੇਂ ਬੀਜੀ ਜਾਵੇ, ਪਰ ਲੱਗਦਾ ਨਹੀਂ ਜੀ। ਹੁਣ ਤਾਂ ਲੈਵਲ ਇੱਕ ਹੋ ਗਿਆ ਜੀ।
ਹਾਂ।
ਪਹਿਲਾਂ ਤਾਂ ਕੱਢਦੇ ਰਹੇ ਆ, ਚਾਰ ਪੰਜ ਵਾਰੀ ਮੋਟਰ ਲਾ ਕੇ ਕੱਢਿਆ, ਕਦੇ ਬਾਲਟੀਆਂ ਨਾਲ ਕੱਢਿਆ ਤੇ ਝੋਨੇ ਵੀ ਕੱਢਦੇ ਰਹੇ।
ਹਾਂ। ਹਾਂ।
ਹੁਣ ਤੇ ਝੋਨੇ ਦਾ ਤੇ ਲੈਵਲ ਇੱਕ ਹੋ ਗਿਆ ਜੀ।
ਹੂੰ।
ਹੁਣ ਤਾਂ ਨਰਮੇ ਦੇ ਤਾਂ ਪੱਲੇ ਹੀ ਹੈ ਨਹੀਂ ਜੀ ਕੁਛ, ਤੇ ਬਚਨ ਦੇ ਚਾਂ ਮਤਲਬ ਬਚ- ਬਚਨ ਤਾਂ ਤੁ- ਤੁਸੀਂ ਵੇਖ ਹੀ ਸਕਦੇ ਆ, ਹੈ ਹੀ ਨਹੀਂ ਜੀ ਕੁਛ, ਬਚਿਆ ਹੀ ਨਹੀਂ ਜੀ, ਬਚਣਾ ਕੀ ਆ।
ਹੂੰ। ਨਹੀਂ ਬਚਦਾ। ਹਾਂ।
ਤੇ
ਪਾਣੀ ਆ ਸੁੱਕੂ ਤਾਂ ਫੇਰ ਹੀ।
ਬਸ ਹੁਣ ਤਾਂ ਜੀ, ਹੁਣ ਤਾਂ ਝੋਨੇ ਵੱਢੇ ਜਾਣ ਇੰਨਾ ਹੈ ਜੀ।
ਹੂੰ।
ਤੇ ਬਾਕੀ ਤੁਸੀਂ ਵੇਖ ਲਓ ਜੀ। ਜੇ
ਇਹੀ ਪੈਲੀ ਤੁਸੀਂ ਇਹੀ ਲਈ ਸੀ ਜਿਹੜੀ ਪੰਜ ਛੇ ਕਿੱਲੇ ਠੇਕੇ ਤੇ, ਬਸ ਉਹੀ ਹੀ ਖਰਾਬ ਹੋ ਗਈ।
ਹਾਂਜੀ, ਇਹ ਸਾਰੀ ਖਰਾਬ ਹੋ ਗਈ ਜੀ, ਸਾਰੀ ਸਾਰੇ ਚ ਨਰਮਾ ਬੀਜਿਆ ਸੀਗਾ ਜੀ।
ਹੂੰ।
ਮਿਹਨਤੀ ਆ, ਕਿਉਂਕਿ ਆਪਾਂ ਤਾਂ ਮਜ਼ਦੂਰ ਪਰਿਵਾਰ ਆ ਜੀ, ਮਿਹਨਤੀ ਆ, ਮਿਹਨਤ ਕਰਦੇ ਸੀਗੇ ਵੀ ਚੱਲ ਨਰਮਾ ਆਪ ਚੁਗ ਲਾਂਗੇ ਜੀ।
ਹਾਂ। ਹਾਂ। ਹਾਂ।
ਨਰੇਗਾ ਨਰੂਗਾ ਦਾ ਵੀ ਕੰਮ ਸਰਕਾਰ ਨੇ ਬੰਦ ਕਰਤਾ ਜੀ।
ਹੂੰ।
ਤੇ ਚੱਲ ਅੱਗੇ ਉੱਥੇ ਵੀ ਬੁੜੀਆਂ ਜਾ ਕੇ ਟਾਈਮ ਪਾਸ ਹੋ ਜਾਂਦਾ ਸੀ, ਬਜ਼ੁਰਗ ਬਾਪੂ ਜੀ ਜਾ ਵੜਦੇ ਸੀਗੇ।
ਹੂੰ।
ਤੇ ਹੁਣ ਤੇ
ਜਿਹੜਾ ਤੁਸੀਂ ਖਰਚਾ ਕੀਤਾ ਹੈ, ਇਹ ਵੀ ਫਿਰ ਵਿਆਜ ਤੇ ਫੜ ਕੇ ਕੀਤਾ ਹੋਣਾ ਹੈ।
ਕੋਈ ਕੁਝ ਤਾਂ ਫੜੇ ਦੜੇ ਆ ਜੀ, ਕੋਈ ਨਾ ਉਧਾਰ ਆਈ, ਅੱਜ ਕੱਲ ਦੁਕਾਨਦਾਰ ਨਾ ਉਧਾਰ ਕਰ ਲੈਂਦੇ ਆ ਜੀ, ਵੀ ਚੱਲ ਕੋਈ ਨੀ, ਫਸਲ ਪਤਾ ਹੀ ਹੈ ਵੀ ਨਰਮਾ ਪਿੰਡ ਦੇ ਵਿੱਚ ਵਧੀਆ ਬਣੀ ਹੈ ਜੀ, ਸਾਰਿਆਂ ਨੂੰ ਪਤਾ ਵੀ ਚੱਲ ਬੰਦਿਆਂ ਨੇ ਮੋੜ ਹੀ ਦੇਣੇ ਆ।
ਹੂੰ। ਹੂੰ। ਹਾਂ।
ਤੇ ਨਰਮਾ ਸੀਗਾ ਜੀ, ਨਰਮੇ ਤੇ ਹੀ ਆਸ ਸੀਗੀ ਵੀ ਨਰਮਾ ਚੁੱਕ ਕੇ ਤੇ ਆਪਾਂ ਮੋੜ ਦੇਣੇ ਆ ਜੀ ਪੈਸੇ।
ਹੂੰ।
ਸਾਰੇ ਪੈਸੇ ਉਧਾਰ ਹੁਣ ਅਹ, ਡੂਢ ਦੋ ਲੱਖ ਰੁਪਈਆ ਤਾਂ ਦੁਕਾਨਦਾਰ ਦਾ ਦੇਣ ਵਾਲਾ ਖੜਾ ਜੀ, ਜਿਹਤੋਂ ਆਪਾਂ ਰੇਹਾਂ ਸਪਰੇਆਂ ਚੱਕੀਆਂ, ਤੇ ਬਾਕੀ ਅਮ, ਠੇਕਾ ਦੇਣ ਵਾਲਾ ਪਿਆ ਜੀ।
ਹਾਂ। ਹਾਂ। ਹਾਂ।
ਅਹ ਚਰਨਜੀਤ ਜਟਾਣੇ ਦੀ ਪੈਲੀ ਲਈ ਹੈ ਜੀ ਠੇਕੇ ਤੇ ਆਪਾਂ।
ਘੱਟੋ ਘੱਟ ਤਿੰਨ ਪੌਣੇ ਤਿੰਨ ਲੱਖ ਠੇਕਾ ਵੀ ਪਿਆ।
ਤੇ ਹਾਂਜੀ, ਤੇ ਬਸ ਕੁਛ ਨਹੀਂ ਪੱਲੇ ਜੀ ਹੁਣ ਤਾਂ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਦਲਜੀਤ ਸਿੰਘ ਜੀ, ਪਿੰਡ ਪੰਨੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਇਹ ਗਰੀਬ ਪਰਿਵਾਰ ਸੀ, ਆਪਣੇ ਗਵਾਂਢ ਹੀ ਘਰ ਹੈ ਜੀ, ਮਜ਼ਦੂਰੀ ਕਰਦੇ ਨੇ ਆਪਦੀ, ਬਹੁਤ ਵਧੀਆ ਹੀ ਵਾਹਣ ਇਹਨਾਂ ਕੋਲੇ ਠੇਕੇ ਤੇ ਹੁੰਦਾ। ਆਏ ਸਾਲ ਹੀ ਪੰਜ ਸੱਤ ਸਾਲ ਹੋ ਗਏ, ਕੋਈ ਪੰਜ ਕਿੱਲੇ ਲੈ ਲਏ, ਕੋਈ ਸੱਤ ਕਿੱਲੇ ਲੈ ਲਏ। ਆਹ ਵਾਹਣ ਵੀ ਇਹਨਾਂ ਕੋਲੇ ਪੰਜ ਛੇ ਕਿੱਲੇ ਏਕੜ ਐਤਕੀ ਠੇਕੇ ਤੇ ਸੀਗਾ ਜੀ ਪੰਜਾਹ ਹਜ਼ਾਰ। ਸਾਰਾ ਠੇਕਾ ਦੇਣ ਵਾਲਾ ਰਹਿੰਦਾ ਹੈ ਜੀ ਹਜੇ। ਬੁਰਾ ਹਾਲ ਹੈ ਜੀ, ਫਸਲ ਸਾਰੀ ਖਰਾਬ ਹੋ ਗਈ। ਦੁਕਾਨ ਤੋਂ ਸਪਰੇਅ ਚੱਕ ਰਹੇ ਸੀਗੇ ਜੀ ਅੱਡੇ ਤੋਂ, ਉਹਨਾਂ ਦੇ ਵੀ ਪੈਸੇ ਹਜੇ ਸਾਰੇ ਦੇਣ ਵਾਲੇ ਰਹਿੰਦੇ ਆ ਜੀ।
ਇਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ, ਸਰਕਾਰ ਇਹਨਾਂ ਦੀ ਬਾਂਹ ਫੜੇ। ਹਾਲਾਤ ਤਾਂ ਹੁਣ ਸਾਡੇ ਪਿੰਡ ਦੇ ਹੀ ਝੋਨਾ ਵੱਢਣ ਦੇ ਵੀ ਬਹੁਤ ਬੁਰੇ ਹੋ ਚੁੱਕੇ ਹੈ ਜੀ। ਝੋਨੇ ਨਰਮੇ ਦਾ ਸਾਰਾ ਇੱਕ ਹੀ ਲੈਵਲ ਹੈ ਜੀ। ਜੇ ਅੱਜ ਤਕਰੀਬਨ ਤਕਰੀਬਨ ਮੌਸਮ ਬਹੁਤ ਜ਼ਿਆਦਾ ਖਰਾਬ ਆ, ਅੱਜ ਮੀਂਹ ਹੋਰ ਆਉਂਦਾ ਤਾਂ ਝੋਨੇ ਵੀ ਵੱਢਣ 'ਚ ਦਿੱਕਤ ਆ ਸਕਦੀ ਹੈ ਜੀ। ਪਿੰਡ ਨੂੰ ਵੀ ਖਤਰਾ ਹੋ ਸਕਦਾ। ਪਿੰਡ ਦੇ ਘੇਰੇ ਨਾਲ ਪਾਣੀ ਚਾਰ ਚਾਰ ਫੁੱਟ ਦੇ ਲਗਭਗ ਸਾਰੇ ਖੜਾ ਹੈ ਜੀ। ਤਕਰੀਬਨ ਨਿਆਈਆਂ 'ਚ ਬੰਨ ਲਾਏ ਸੀ ਲੋਕਾਂ ਨੇ, ਉਹ ਸਾਰੇ ਤਰਨ ਕਿਨਾਰੇ ਹੈ ਜੀ ਬਿਲਕੁਲ। ਕੋਈ ਪ੍ਰਸ਼ਾਸਨ ਨਹੀਂ ਬਾਂਹ ਫੜ ਰਿਹਾ, ਕੋਈ ਸਰਕਾਰ ਨਹੀਂ ਬਾਂਹ ਫੜ ਰਹੀ। ਇੱਕ ਮੋਟਰ ਲਗਾਈ ਗਈ ਸੀ ਕੱਸੀ ਤੇ ਪਾਣੀ ਸੁੱਟਣ ਨੂੰ ਵੀ ਚੱਕ ਕੇ ਪਾਈਪ ਲਾਈਨ ਦਾ ਪਾਣੀ ਕੱਸੀ ਸੁੱਟ ਦੇਈਏ, ਉਹ ਵੀ ਰਾਤ ਚੋਰੀ ਦੇ ਡਰ ਤੋਂ ਖੋਲ ਲਿਆਏ ਆ ਜੀ, ਉੱਥੇ ਕੋਈ ਬੰਦਾ ਨਹੀਂ ਪਹੁੰਚਿਆ। ਉੱਥੇ ਤਿੰਨ ਚਾਰ ਮੋਟਰਾਂ ਲਾਉਨੇ ਆ ਤਾਂ ਪਾਣੀ ਦੇ ਘੇਰੇ ਦਾ ਪਿੰਡ ਦਾ ਦਬਾਅ ਘਟਦਾ ਹੀ ਨਹੀਂ, ਪਿੰਡ ਦਾ ਬਹੁਤ ਬੁਰਾ ਹਾਲ। ਇਹਨਾਂ ਦੀ ਕੋਈ ਵੀ ਸੰਸਥਾ ਮਦਦ ਕਰਨੀ ਚਾਹੁੰਦੀ ਹੈ ਤਾਂ ਜੀ ਇਹ ਬਾਬਾ ਜੀ ਦੋ ਢਾਈ ਮਹੀਨਿਆਂ ਦੇ ਕਰੀਬ ਦਿੱਲੀ ਮੋਰਚੇ ਦੇ ਵਿੱਚ ਉੱਥੇ ਹੀ ਰਹੇ ਹਨ। ਘਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਦੋ ਢਾਈ ਮਹੀਨੇ ਲਗਾਤਾਰ ਉੱਥੇ ਰਹੇ ਹਨ। ਇਹਨਾਂ ਦੇ ਲੜਕਾ ਨੇ ਨਿੱਕਾ ਸਿੰਘ, ਇਹ ਸਾਡੇ ਨਾਲ ਸੁਰਿੰਦਰਪਾਲ ਸਿੰਘ ਰਾਸ਼ਨ ਪਾਣੀ ਲੈ ਕੇ ਅਸੀਂ ਪੰਜ ਸੱਤ ਗੇੜੇ ਲਾ ਕੇ ਆਏ ਆ, ਉੱਥੇ ਜਾਂਦੇ ਰਹੇ ਆ ਜੀ, ਹਿੱਸੇ ਪੈਂਦਾ ਖਰਚਾ ਦਿੰਦੇ ਰਹੇ ਆ। ਉਦੋਂ ਵੀ ਗਰੀਬ ਪਰਿਵਾਰ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹਨ। ਜੇ ਕੋਈ ਵੀ ਸੰਸਥਾ ਇਹਨਾਂ ਦੀ ਮਦਦ ਕਰਨਾ ਚਾਹੁੰਦੀ ਹੈ ਜੀ, ਅੱਜ ਇਹਨਾਂ ਦੇ ਬੱਚੇ ਭੁੱਖੇ ਬੈਠੇ ਹਨ, ਤਾਂ ਇਹਨਾਂ ਦਾ ਨੰਬਰ ਆਪਾਂ ਬੋਲ ਦਿੰਨੇ ਆ ਜੀ, ਸਕਰੀਨ ਤੇ ਲਾ ਦੇਵਾਂਗੇ, ਉਸ ਤੇ ਨੰਬਰ ਤੇ ਸੰਸਥਾ ਕੋਈ ਸੇਵਾ ਕਰ ਸਕਦੀ ਹੈ ਜੀ ਆਪਣੀ। ਨੰਬਰ ਬੋਲਿਓ ਨਿੱਕਾ।
ਨੰਬਰ ਜੀ ਨੜਿਨਵੇਂ ਇੱਕ ਇਕਵੰਜਾ ਜ਼ੀਰੋ ਪੈਂਹਠ ਬਿਆਸੀ, ਇਹ ਬਾਪੂ ਜੀ ਦਾ ਨੰਬਰ ਹੈ ਜੀ।
ਨੜਿਨਵੇਂ
ਨੜਿਨਵੇਂ ਇੱਕ ਇਕਵੰਜਾ ਜੀ।
ਨੜਿਨਵੇਂ ਇੱਕ ਇਕਵੰਜਾ
ਜ਼ੀਰੋ ਪੈਂਹਠ ਬਿਆਸੀ ਜੀ।
ਜ਼ੀਰੋ ਪੈਂਹਠ ਬਿਆਸੀ।
ਹਾਂਜੀ, ਦਿੱਲੀ।
ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਵੀ ਆ, ਜਿਨ੍ਹਾਂ ਨੇ ਉੱਥੇ ਤੇ ਦੋ ਤਿੰਨ ਸੌ ਅਠੱਤਰ ਦਿਨ ਮੋਰਚਾ ਚੱਲਿਆ ਹੈ, ਤੇਰਾਂ ਮਹੀਨੇ, ਤੇ ਤੇਰਾਂ ਮਹੀਨੇ ਇਹਨਾਂ ਨੇ ਉੱਥੇ ਹੀ ਲਾਏ ਆ ਤੇ ਬਹੁਤ ਹੀ ਜ਼ਿਆਦਾ ਮੋਰਚੇ ਮਿਹਨਤ ਕੀਤੀ ਸੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਲਵਜੀਤ ਸਿੰਘ ਆ, ਪਿੰਡ ਮੇਰਾ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਹੁਣ ਉਧਰ ਪਾਣੀ ਆਇਆ ਸੀ ਸੈਣੀ ਵਾਲੇ ਬਾਰਡਰ ਤੇ ਜੀ, ਸਾਰੇ ਪਿੰਡ ਦੇ ਸੰਯੋਗ ਨਾਲ ਵੀ ਉੱਥੇ ਰਾਸ਼ਨ ਵੀ ਵੰਡ ਕੇ ਆਂਦਾ ਜੀ। ਚਲੋ ਆਪਣੇ ਹਾਲਾਤ ਉਹਨਾਂ ਨਾਲੋਂ ਤਾਂ ਬਹੁਤ ਚੰਗੇ ਆ ਜੀ, ਪਰ ਨਰਮਿਆਂ ਦਾ ਇੱਥੇ ਵੀ ਬਹੁਤ ਬੁਰਾ ਹਾਲ ਹੈ। ਤੇ ਬਾਬਾ ਜੀ ਨੇ ਵੀ ਸਾਨੂੰ ਬਹੁਤ ਸੰਯੋਗ ਦਿੱਤਾ ਜੀ, ਸਾਰੇ ਪਿੰਡ ਦਾ ਸੰਯੋਗ ਮਿਲਿਆ ਸੀਗਾ ਸਾਨੂੰ। ਅਸੀਂ ਉੱਥੇ ਮੰਨ ਲਓ ਚਾਰਾ ਲੈ ਕੇ ਗਏ ਸੀ ਪਸ਼ੂਆਂ ਵਾਸਤੇ ਤੇ ਇੱਕ ਤੂੜੀ ਦੀ ਸੇਵਾ ਲੈ ਕੇ ਗਏ ਸੀਗੇ ਜੀ।
ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹਨਾਂ ਬਾਰੇ ਇਹੀ ਹੈ ਜੀ ਵੀ ਵੱਧ ਤੋਂ ਵੱਧ ਲੋਕ ਸੰਯੋਗ ਕਰਨ, ਸੰਸਥਾ ਕਰਨ, ਕਿਸਾਨ ਯੂਨੀਅਨ ਵਾਲੇ ਵੀ ਮਦਦ ਕਰਨ ਜੀ, ਸਾਰਿਆਂ ਦੇ ਨਾਲ ਹੀ ਆਪਾਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ ਜੀ, ਜਿਹੜੇ ਤੁਸੀਂ ਸਾਡੀ ਸਾਰ ਲੈਣ ਆਏ ਆ।
ਦੂਜਾ ਨੰਬਰ ਜੀ, ਅਸੀਂ ਅੱਜ ਸਾਡੇ ਬਾਬਾ ਜੀ ਦੇ ਨਾਲ ਖੜੇ ਆ। ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਸੰਸਥਾ ਨੂੰ ਵੀ ਬੇਨਤੀ ਕਰਦੇ ਹਾਂ, ਕਿਸਾਨ ਯੂਨੀਅਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਬੰਦੇ ਨਾਲ ਖੜਨ। ਤੇ ਇਹਨਾਂ ਨੇ ਪੰਜਾਹ ਹਜ਼ਾਰ ਨੂੰ ਏਕੜ ਠੇਕੇ ਤੇ ਲਈ ਹੋਈ ਸੀ ਨਰਮੇ ਵਾਲੀ ਪੈਲੀ, ਕਰਜ਼ਾ ਚੱਕ ਕੇ ਠੇਕਾ ਭਰਿਆ, ਦਵਾਈਆਂ ਬੂਟੀਆਂ ਦੇ ਹਜੇ ਦੇਣੇ ਆ, ਪੱਚੀ ਤੀਹ ਹਜ਼ਾਰ ਕਿੱਲੇ ਦਾ ਖਰਚਾ ਆ ਗਿਆ ਜੀ। ਆ ਨਰਮੇ ਤੇ ਹੀ ਆਸ ਸੀਗੀ ਤੇ ਇਹ ਵੀ ਹੁਣ ਤੁਹਾਡੇ ਸਾਹਮਣੇ ਜੀ, ਇਹ ਵੀ ਗਿਆ। ਇਹੀ ਅਸੀਂ ਸਰਕਾਰਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੀ ਸਾਰ ਲੈਣ, ਬਾਬਾ ਜੀ ਸਾਰ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਘਰੋਂ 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 ਇਹ ਕਿਵੇਂ ਹੈ, ਤਗੜਿਆ ਬਾਬਾ ਕਿ ਬਿਲਕੁਲ ਹੀ?
ਘਰੋਂ ਜੀ ਬਹੁਤ ਜ਼ਿਆਦਾ ਗਰੀਬ ਆ। ਇਹਨਾਂ ਨੇ ਹਰ ਸਾਲ ਨਾ, ਦੋ ਤਿੰਨ ਸਾਲ ਹੋ ਗਏ ਨੇ, ਰੈਗੂਲਰ ਫਸਲ ਮਰਦੀ ਮਰਦੀ ਹੈ ਜੀ ਪਾਣੀ ਨਾਲ।
ਮਰ ਮਰਦੀ ਹਾਂ।
ਤੇ ਥੋੜਾ ਜ਼ਿਆਦਾ ਕੰਡੀਸ਼ਨ ਟਾਈਟ ਹੋਈ ਪਈ ਹੈ। ਜੋ ਕਰਜ਼ਾ ਚੁੱਕ ਕੇ ਇਹਨਾਂ ਨੇ ਅੱਜ ਤਾਈਂ ਫਸਲ ਬਹਾਲ ਕੀਤੀ ਸੀ, ਇੱਥੋਂ ਤਾਈਂ ਆਹ ਦਿਨ ਦੇਖੇ ਸੀ, ਪਰ ਕੁਦਰਤ ਨੇ ਨਹੀਂ ਸਾਥ ਦਿੱਤਾ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ, ਸੰਸਥਾ ਨੂੰ ਬੇਨਤੀ ਕਰਦੇ ਹਾਂ, ਕਿਸਾਨ ਯੂਨੀਅਨ ਨੂੰ ਬੇਨਤੀ ਕਰਦੇ ਹਾਂ ਪ੍ਰੈਸ ਰਾਹੀਂ ਵੀ ਇਹ ਬਾਬਾ ਪਾਲ ਸਿੰਘ ਦੀ ਮਦਦ ਕੀਤੀ ਜਾਵੇ, ਮੂਹਰੇ ਆਉਣ ਲੋਕ ਨਿਕਲ ਕੇ ਤੇ ਵੀ ਵੱਧ ਤੋਂ ਵੱਧ ਇਹਦਾ ਗਰੀਬ ਬੰਦੇ ਦਾ ਸਾਥ ਦੇਣ।